ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਸੁੱਖ ਮੱਲੜੀ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਤੁਹਾਡਾ ਸਵਾਗਤ ਕਰਦਾ। ਕਈ ਕਿਸਾਨ ਵੀਰਾਂ ਦੇ ਦਿਮਾਗ ਵਿੱਚ ਦੋ ਤਿੰਨ ਸਵਾਲ ਹੁੰਦੇ ਆ Urea ਦੇ ਰਿਲੇਟਡ ਕਿ ਸਾਨੂੰ ਝੋਨੇ ਵਿੱਚ ਪਹਿਲੀ Urea ਕਦੋਂ ਪਾਉਣੀ ਚਾਹੀਦੀ ਹੈ ਤੇ ਕਿੰਨੀ ਪਾਉਣੀ ਚਾਹੀਦੀ ਹੈ ਤੇ ਕਿਹੜਾ ਸਹੀ ਤਰੀਕਾ ਹੈ ਜਿਹਦੇ ਨਾਲ ਸਾਡੀ ਨਾਈਟ੍ਰੋਜਨ ਦਿੱਤੀ ਗਈ Urea ਝੋਨੇ ਦੇ ਬੂਟੇ ਨੂੰ ਪ੍ਰੋਪਰ ਤਰੀਕੇ ਨਾਲ ਮਿਲ ਜਾਵੇ ਅਤੇ ਉਹਦੀ Urea ਦੀ ਪੂਰਤੀ, ਨਾਈਟ੍ਰੋਜਨ ਦੀ ਪੂਰਤੀ ਹੋ ਜਾਵੇ। ਕਿਸਾਨ ਭਰਾਵੋ, ਇਹ ਤਿੰਨੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਭਰਾਵੋ। ਪਹਿਲੀ ਗੱਲ ਕਿਸਾਨ ਭਰਾਵੋ, ਸਾਨੂੰ ਇੱਕ ਗੱਲ ਦਿਮਾਗ ਵਿੱਚ ਜ਼ਰੂਰ ਰੱਖਣੀ ਚਾਹੀਦੀ ਹੈ ਕਿ ਸਾਡੀ ਜੋ ਪਨੀਰੀ ਖੇਤ ਵਿੱਚ ਲਗਾਈ ਗਈ ਹੈ, ਜੋ ਖੇਤ ਵਿੱਚ ਵੈਰਾਈਟੀ ਲਗਾਈ ਗਈ ਹੈ, ਉਹਨੂੰ ਕਿੰਨੀ Urea ਦੀ ਮਾਤਰਾ ਦੀ ਲੋੜ ਹੈ, ਕਿੰਨੀ ਨਾਈਟ੍ਰੋਜਨ ਨਾਲ ਉਹ ਚੰਗਾ ਪ੍ਰੋਪਰ ਜੁੱਸਾ, ਪ੍ਰੋਪਰ ਬੂਟਾ ਬਣਾ ਸਕਦੀ ਹੈ ਕਿਸਾਨ ਭਰਾਵੋ। ਜਿੱਦਾਂ ਕਿ ਜੇ ਤੁਹਾਡੇ ਖੇਤ ਵਿੱਚ 90-95 ਦਿਨਾਂ ਵਾਲੀ ਵੈਰਾਈਟੀ ਲੱਗੀ ਹੋਈ ਹੈ ਕਿਸਾਨ ਭਰਾਵੋ, ਤਾਂ ਉਹਦੀ ਤੁਸੀਂ 28 ਤੋਂ ਲੈ ਕੇ 32 ਦਿਨਾਂ ਦੇ ਅੰਦਰ ਅੰਦਰ Urea ਪੂਰੀ ਕਰਨੀ ਹੈ। ਜੋ ਆਪਾਂ ਜਿੱਦਾਂ ਕਿ PR 126, 1692 ਅਤੇ 1509 ਅਤੇ ਹੋਰ ਕਈ ਵੈਰਾਈਟੀਆਂ ਮਾਰਕੀਟ ਵਿੱਚ ਆ ਰਹੀਆਂ ਜੋ 85 ਤੋਂ 95 ਦਿਨਾਂ ਦਾ ਸਮਾਂ ਤੁਹਾਡੇ ਖੇਤ ਵਿੱਚ ਲੈਂਦੀਆਂ ਟਰਾਂਸਪਲਾਂਟ ਕਰਨ ਤੋਂ ਬਾਅਦ। ਉਹਨਾਂ ਵਿੱਚ ਆਪਾਂ ਨੂੰ ਕਿਸਾਨ ਭਰਾਵੋ 28 ਦਿਨਾਂ ਤੋਂ ਲੈ ਕੇ 32 ਦਿਨਾਂ ਦੇ ਅੰਦਰ ਅੰਦਰ Urea ਪੂਰੀ ਕਰ ਦੇਣੀ ਚਾਹੀਦੀ ਹੈ ਜਦੋਂ ਆਪਾਂ ਖੇਤ ਵਿੱਚ ਟਰਾਂਸਪਲਾਂਟ ਕਰ ਲਿਆ। ਤੁਸੀਂ ਟਰਾਂਸਪਲਾਂਟ ਕਰਨ ਦੀ ਤਰੀਕ, ਤੁਸੀਂ ਖੇਤ ਵਿੱਚ ਝੋਨਾ ਲਾਉਣ ਦੀ ਤਰੀਕ ਨੋਟ ਕਰੋ ਅਤੇ ਉਸ ਤੋਂ 28 ਤੋਂ ਲੈ ਕੇ 32 ਦਿਨਾਂ ਦੇ ਅੰਦਰ ਅੰਦਰ ਜਿੰਨੀ Urea ਤੁਹਾਡੇ ਖੇਤ ਦੇ ਅਕੋਰਡਿੰਗ ਦੇਣੀ ਹੈ, ਓਨੀ Urea ਤੁਸੀਂ ਦੇ ਦਿਓ। ਤੇ ਦੂਜੀ ਗੱਲ ਕਿਸਾਨ ਭਰਾਵੋ, ਜੋ ਵੈਰਾਈਟੀਆਂ 125 ਦਿਨਾਂ ਤੋਂ ਲੈ ਕੇ 140 ਦਿਨਾਂ ਤੱਕ ਦਾ ਸਮਾਂ ਲੈਂਦੀਆਂ, ਜਿੱਦਾਂ ਕਿ PR ਦੀਆਂ ਕਈ ਵੈਰਾਈਟੀਆਂ ਨੇ ਜੋ 125 ਦਿਨਾਂ ਤੋਂ ਲੈ ਕੇ 140 ਦਿਨਾਂ ਦਾ ਸਮਾਂ ਟਰਾਂਸਪਲਾਂਟ ਕਰਨ ਤੋਂ ਬਾਅਦ ਲੈਂਦੀਆਂ ਕਿਸਾਨ ਭਰਾਵੋ, ਉਹਨਾਂ ਵੈਰਾਈਟੀਆਂ ਦੇ ਵਿੱਚ ਕਿਸਾਨ ਭਰਾਵੋ ਆਪਾਂ 40 ਦਿਨਾਂ ਦੇ ਅੰਦਰ ਅੰਦਰ ਨਾਈਟ੍ਰੋਜਨ ਦੀ Urea ਦੀ ਪੂਰਤੀ ਕਰਨੀ ਹੁੰਦੀ ਹੈ ਤਾਂ ਕਿ ਉਹ ਚੰਗਾ ਬੂਟਾ ਬਣਾ ਸਕਣ। ਤੇ ਜੋ ਵੈਰਾਈਟੀਆਂ ਕਿਸਾਨ ਭਰਾਵੋ 145 ਦਿਨਾਂ ਤੋਂ ਲੈ ਕੇ 160 ਦਿਨਾਂ ਤੱਕ ਦਾ ਸਮਾਂ ਖੇਤ ਵਿੱਚ ਲੈਂਦੀਆਂ ਨੇ, ਜਿੱਦਾਂ ਕਿ PR 118, Dogar Usha, ਪੀਲੀ ਊਸ਼ਾ ਅਤੇ ਊਸ਼ਾ 44, ਇਹ ਜ਼ਿਆਦਾ ਟਾਈਮ, ਲੰਮੇ ਟਾਈਮ ਵਾਲੀਆਂ ਵੈਰਾਈਟੀਆਂ ਨੇ। ਇਹਨਾਂ ਵਿੱਚ ਕਿਸਾਨ ਭਰਾਵੋ ਤੁਸੀਂ 45 ਤੋਂ 47 ਦਿਨਾਂ ਦੇ ਅੰਦਰ ਅੰਦਰ Urea ਦੀ ਪੂਰਤੀ ਕਰ ਦੇਣੀ ਚਾਹੀਦੀ ਹੈ। ਤੇ ਕਿਸਾਨ ਭਰਾਵੋ, ਇੱਕ ਵੱਡਾ ਸਵਾਲ ਹੁੰਦਾ ਹੈ ਬਹੁਤੇ ਕਿਸਾਨ ਭਰਾਵਾਂ ਦਾ ਕਿ ਅਸੀਂ Urea ਦੋ ਗੱਟੇ ਜਾਂ ਗੱਟਾ ਝੋਨਾ ਲਾਉਣ ਤੋਂ ਪਹਿਲਾਂ ਕੱਦੂ ਦੇ ਅੱਗੇ ਹੀ ਪਾ ਦੇਈਏ, ਸਾਨੂੰ ਚੰਗਾ ਰਿਜ਼ਲਟ ਮਿਲੇਗਾ? ਕਿਸਾਨ ਭਰਾਵੋ, ਇਹ ਜੋ ਝੋਨੇ ਦੇ ਕੱਦੂ ਦੇ ਸਮੇਂ Urea ਪਾਉਣ ਵਾਲਾ ਕੰਮ ਹੈ, ਉਹ PR 126 variety ਲਈ ਯੂਨੀਵਰਸਿਟੀ ਨੇ ਰਿਕਮੈਂਡ ਕੀਤਾ ਸੀ, ਕਿਉਂਕਿ PR 126 variety ਨੇ ਬਹੁਤ ਥੋੜ੍ਹਾ ਟਾਈਮ ਤੁਹਾਡੇ ਖੇਤ ਵਿੱਚ ਲੈਣਾ ਹੁੰਦਾ ਹੈ, ਤਾਂ ਕਿ ਉਹਨੂੰ ਜਦੋਂ ਵੀ ਆਪਾਂ ਖੇਤ ਵਿੱਚ ਟਰਾਂਸਪਲਾਂਟ ਕਰੀਏ, ਉਹ ਨਾਈਟ੍ਰੋਜਨ ਲੈ ਕੇ ਬੂਟਾ ਬਣਾਉਣਾ ਸਟਾਰਟ ਕਰ ਦੇਵੇ, ਕਿਉਂਕਿ ਉਹਨੇ 25 ਦਿਨਾਂ ਦੇ ਵਿੱਚ ਬੂਟਾ ਦੀ ਗਰੋਥ ਕਰਨੀ ਹੁੰਦੀ ਹੈ ਕਿਸਾਨ ਭਰਾਵੋ। ਉਹਨਾਂ ਵੈਰਾਈਟੀਆਂ ਲਈ ਆਪਣੇ ਕੱਦੂ ਵਿੱਚ ਅੱਧਾ ਗੱਟਾ Urea ਦੀ ਰਿਕਮੈਂਡ ਕੀਤੀ ਜਾਂਦੀ ਹੈ ਯੂਨੀਵਰਸਿਟੀ ਵੱਲੋਂ। ਪਰ ਕਿਸਾਨ ਭਰਾਵੋ, ਆਪਾਂ ਨੂੰ ਜੇ ਹੁਣ ਇਸ ਟਾਈਮ ਤੁਸੀਂ Urea ਕੱਦੂ ਵਿੱਚ ਪਾਓਗੇ ਤਾਂ ਉਹ ਜ਼ਿਆਦਾ ਗਰਮੀ ਹੋਣ ਦੇ ਕਾਰਨ ਉਹ ਲੀਚ ਡਾਊਨ ਹੋ ਜਾਵੇਗੀ, ਕਿਉਂਕਿ ਜਦੋਂ ਪਾਣੀ ਜ਼ਿਆਦਾ ਟਾਈਮ ਖੇਤ ਵਿੱਚ ਨਹੀਂ ਖੜਦਾ ਤਾਂ ਬੂਟਾ ਉਹਦਾ ਪੂਰਾ ਫਾਇਦਾ ਨਹੀਂ ਲੈ ਪਾਉਂਦਾ। ਤੇ ਕਿਸਾਨ ਭਰਾਵੋ, ਦੂਜਾ ਸਵਾਲ ਇਹ ਹੈ ਕਿ ਆਪਾਂ ਨੂੰ ਕਿੰਨੀ Urea ਦੀ ਮਾਤਰਾ ਇੱਕ ਗੇੜੇ 'ਚ ਦੇਣੀ ਚਾਹੀਦੀ ਹੈ। ਕਿਸਾਨ ਭਰਾਵੋ, ਜਦੋਂ ਤੁਸੀਂ ਖੇਤ ਵਿੱਚ ਪਹਿਲੀ Urea ਦੇਣੀ ਹੈ, ਤੁਸੀਂ 25 ਕਿਲੋ Urea ਪ੍ਰਤੀ ਕਿੱਲੇ ਦੇ ਹਿਸਾਬ ਨਾਲ ਲੈ ਕੇ ਡੋਜ਼ ਬਣਾ ਕੇ ਤੁਸੀਂ ਦੇ ਸਕਦੇ ਹੋ। ਕਿਸਾਨ ਭਰਾਵੋ, ਇਹ ਅੱਡੋ ਅੱਡੀ ਖੇਤਾਂ 'ਤੇ ਨਿਰਭਰ ਕਰਦਾ ਹੈ, ਕਿਉਂਕਿ ਬਹੁਤੇ ਖੇਤਾਂ ਵਿੱਚ ਦੋ ਗੱਟਿਆਂ ਨਾਲ ਹੀ Urea ਨਾਲ ਸਰ ਜਾਂਦਾ ਹੈ। ਜਿਨ੍ਹਾਂ ਖੇਤਾਂ ਵਿੱਚ ਹਰੀ ਖਾਦ ਦੇ ਪਰਪਸ ਨਾਲ ਜੰਤਰ ਜਾਂ ਕੋਈ ਹੋਰ ਹਰੀ ਖਾਦ ਦੇ ਪਰਪਸ ਨਾਲ ਲਾਈ ਗਈ ਵੈਰਾਈਟੀ ਹੈ, ਉਹਨਾਂ ਵਿੱਚ ਯੂਨੀਵਰਸਿਟੀ ਵੱਲੋਂ ਘੱਟ Urea ਦੀ ਨਾਈਟ੍ਰੋਜਨ ਦੀ ਵਰਤੋਂ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿਸਾਨ ਭਰਾਵੋ। ਤੇ ਜੇ ਤੁਸੀਂ ਤੁਹਾਡੇ ਖੇਤ ਵਿੱਚ ਤੁਸੀਂ ਗੱਠਾਂ ਬਣਾਉਂਦੇ ਹੋ, ਹਰ ਸਾਲ ਅੱਗ ਲਾਉਂਦੇ ਰਹਿੰਦੇ ਹੋ, ਕਿਸੇ ਵੀ ਪ੍ਰਕਾਰ ਦੀ ਤੁਸੀਂ ਹਰੀ ਖਾਦ ਖੇਤ ਵਿੱਚ ਨਹੀਂ ਲਾਉਂਦੇ, ਉੱਥੇ ਆਪਾਂ ਨੂੰ ਜ਼ਿਆਦਾ ਨਾਈਟ੍ਰੋਜਨ ਦੀ ਵਰਤੋਂ ਕਰਨੀ ਪੈਂਦੀ ਹੈ ਤਾਂ ਕਿ ਆਪਣਾ ਬੂਟਾ, ਆਪਣੇ ਝੋਨੇ ਦਾ ਬੂਟਾ, ਆਪਣੀ ਫਸਲ ਦਾ ਬੂਟਾ ਚੰਗੀ ਗਰੋਥ ਕਰ ਸਕੇ। ਨਾਈਟ੍ਰੋਜਨ ਆਪਣੇ ਹਵਾ ਵਿੱਚੋਂ ਵੀ, ਹਿਊਮਸ ਵਿੱਚੋਂ ਵੀ ਲੈ ਕੇ ਬੂਟਾ ਪ੍ਰਾਪਤ ਕਰਦਾ ਹੈ ਕਿਸਾਨ ਭਰਾਵੋ, ਪਰ ਜਦੋਂ ਉਹਦੀ ਪੂਰਤੀ ਨਹੀਂ ਹੁੰਦੀ ਤਾਂ ਆਪਾਂ ਨੂੰ ਨਾਈਟ੍ਰੋਜਨ ਦੇਣੀ ਪੈਂਦੀ ਹੈ, ਕਿਉਂਕਿ ਗਰਮ ਹਵਾਵਾਂ ਦੇ ਕਾਰਨ ਉਹਨੂੰ ਨਾਈਟ੍ਰੋਜਨ ਲੈਣ ਵਿੱਚ ਦਿੱਕਤ ਆਉਂਦੀ ਹੈ। ਤੇ ਜੇ ਕਿਸਾਨ ਭਰਾਵੋ ਤੁਸੀਂ 25 ਕਿਲੋ ਤੋਂ ਜ਼ਿਆਦਾ Urea ਦੀ ਵਰਤੋਂ ਆਪਣੇ ਖੇਤ ਵਿੱਚ ਕਰੋਗੇ ਤਾਂ ਤੁਹਾਨੂੰ ਚੰਗਾ ਰਿਜ਼ਲਟ ਨਹੀਂ ਮਿਲਣਾ, ਤੁਹਾਡੇ ਸਮਾਂ ਦੀ ਨੁਕਸਾਨ ਹੀ ਹੋਣਾ, ਤੁਹਾਡੇ ਖਰਚ ਵਿੱਚ ਹੀ ਵਧਾਵਾ ਹੋਣਾ, ਕਿਉਂਕਿ ਜਦੋਂ ਆਪਾਂ ਜ਼ਿਆਦਾ Urea ਦੀ ਵਰਤੋਂ ਕਰਦੇ ਹਾਂ ਉਹ ਲੀਚ ਡਾਊਨ ਹੋ ਜਾਂਦੀ ਹੈ। ਬੂਟਾ ਆਪਣਾ ਜਿੰਨੀ ਜ਼ਰੂਰਤ ਹੈ ਉਹ ਓਨੀ ਹੀ ਲੈਂਦਾ, ਕਿਉਂਕਿ ਜੇ ਆਪਾਂ ਇੱਕ 5 ਸਾਲ ਦੇ ਬੱਚੇ ਨੂੰ ਇੱਕ ਰੋਟੀ ਖਾਣ ਦੀ ਭੁੱਖ ਹੈ ਤੇ ਉਹਦੇ ਅੱਗੇ ਆਪਾਂ 5 ਰੋਟੀਆਂ ਰੱਖ ਦੇਵਾਂਗੇ, ਉਹ ਪੰਜੇ ਖਾ ਤਾਂ ਨਹੀਂ ਸਕਦਾ, ਪਰ ਉਹ ਪੰਜੇ ਖਰਾਬ ਜ਼ਰੂਰ ਕਰ ਦੇਵੇਗਾ। ਉਹਨੂੰ ਖਾਵੇਗਾ ਤਾਂ ਉਹ ਓਨੀ ਹੀ ਜਿੰਨੀ ਉਹਨੂੰ ਜ਼ਰੂਰਤ ਹੈ। ਉਸ ਤਰ੍ਹਾਂ ਜਿੰਨੀ ਬੂਟੇ ਨੂੰ ਜ਼ਰੂਰਤ ਹੈ ਨਾਈਟ੍ਰੋਜਨ ਦੀ, ਆਪਣਾ ਝੋਨੇ ਦਾ ਬੂਟਾ ਓਨੀ ਹੀ ਨਾਈਟ੍ਰੋਜਨ ਲਵੇਗਾ। ਜੋ ਬਚੀ ਹੋਈ ਨਾਈਟ੍ਰੋਜਨ ਆ ਉਹ ਲੀਚ ਡਾਊਨ ਕਰ ਜਾਵੇਗੀ। ਉਹ ਗਰਮ ਹਵਾਵਾਂ ਦੇ ਨਾਲ ਭਾਫ ਬਣ ਕੇ ਉੱਡ ਵੀ ਸਕਦੀ ਹੈ ਅਤੇ ਜੇ ਉਹ ਪਾਣੀ ਆਪਣੇ ਧਰਤੀ ਵਿੱਚ ਲੀਚ ਡਾਊਨ ਹੁੰਦਾ ਉਹ ਉਹਦੇ ਨਾਲ ਨੀਚੇ ਵੀ ਚੱਲੀ ਜਾਂਦੀ ਹੈ, ਜੋ ਬੂਟਿਆਂ ਦੀ ਜੜ੍ਹ ਤੋਂ ਨੀਚੇ ਚਲੀ ਜਾਂਦੀ ਹੈ ਤੇ ਜੋ ਆਪਣੇ ਬੂਟੇ ਫਿਰ ਉਹਦਾ ਅਸਰ ਨਹੀਂ ਲੈ ਪਾਉਂਦੇ। ਸੋ ਤੁਸੀਂ ਜੇ ਕਿਸਾਨ ਭਰਾਵੋ ਜ਼ਿਆਦਾ Urea ਦੀ ਵਰਤੋਂ ਕਰਦੇ ਆ ਤਾਂ ਤੁਸੀਂ 25-25 ਕਿਲੋ ਦੀਆਂ ਡੋਜ਼ ਬਣਾ ਕੇ ਤੁਸੀਂ 5 ਦਿਨਾਂ ਤੋਂ Urea ਆਪਣੇ ਖੇਤ ਵਿੱਚ ਰਿਪੀਟ ਕਰਦੇ ਰਹੋ ਤਾਂ ਕਿ ਤੁਹਾਨੂੰ ਚੰਗਾ ਰਿਜ਼ਲਟ ਮਿਲ ਸਕੇ। ਪਰ ਜੋ ਹਰ ਬੀਜ ਦਾ, ਹਰ ਵੈਰਾਈਟੀ ਦਾ Urea ਪਾਉਣ ਦਾ ਅਲੱਗ-ਅਲੱਗ ਤਰੀਕਾ ਹੈ, ਜਿੱਦਾਂ ਕਿ ਬਹੁਤੀਆਂ ਵੈਰਾਈਟੀਆਂ ਜ਼ਿਆਦਾ Urea ਦੀ ਸਿਫਾਰਿਸ਼ ਨਹੀਂ ਕਰਦੀਆਂ, ਜਿੱਦਾਂ ਕਿ ਆਪਣੇ ਪੈਨਲ 28P67 ਦੀ ਵੈਰਾਈਟੀ ਹੈ, ਜੇ ਉਹਦੇ ਵਿੱਚ ਜ਼ਿਆਦਾ Urea ਦੀ ਵਰਤੋਂ ਕਰਦੇ ਹਾਂ ਤਾਂ ਉਹ ਡਿੱਗਣ ਵਿੱਚ ਦੀ ਸਮੱਸਿਆ ਦਾ ਸਾਹਮਣਾ ਆਪਾਂ ਨੂੰ ਉਹ ਵੈਰਾਈਟੀ ਵਿੱਚ ਕਰਨਾ ਪੈਂਦਾ। ਸੋ ਹਰ ਵੈਰਾਈਟੀ ਦਾ ਨਾਈਟ੍ਰੋਜਨ ਲੈਣ ਦਾ ਇੱਕ ਤਰੀਕਾ ਹੁੰਦਾ, ਇੱਕ ਜਰੀਆ ਹੁੰਦਾ। ਜੇ ਕਿਸਾਨ ਭਰਾਵੋ ਤੁਸੀਂ ਜਾਂ ਮੀਡੀਅਮ ਸਾਈਜ਼ ਵਾਲੀਆਂ, ਮੀਡੀਅਮ ਟਾਈਮ ਵਾਲੀਆਂ ਵੈਰਾਈਟੀਆਂ ਲਗਾਈਆਂ ਹੋਈਆਂ, ਜਿੱਦਾਂ ਕਿ PR ਦੀਆਂ ਕੁਝ ਵੈਰਾਈਟੀਆਂ ਨੇ ਜੋ 125 ਦਿਨਾਂ ਤੋਂ ਲੈ ਕੇ 140 ਦਿਨ ਦਾ ਸਮਾਂ ਲੈਂਦੀਆਂ। ਤੁਸੀਂ ਉਹਨਾਂ ਵਿੱਚੋਂ ਕਿਸੇ ਵੈਰਾਈਟੀ ਦੀ ਚੋਣ ਕਰਕੇ ਅਗੇਤਾ ਝੋਨਾ ਲਗਾਇਆ ਹੋਇਆ ਤਾਂ ਤੁਸੀਂ 5-5 ਦਿਨਾਂ ਤੋਂ ਇੱਕ ਟਾਈਮ ਪੀਰੀਅਡ ਬਣਾ ਲਓ ਤੇ 5 ਦਿਨਾਂ ਤੋਂ ਤੁਸੀਂ 20 ਤੋਂ 25 ਕਿਲੋ Urea ਦਿੰਦੇ ਰਹੋ। ਜੇ ਤੁਸੀਂ ਕਿਸਾਨ ਭਰਾਵੋ ਤਿੰਨ ਗੱਟੇ ਆਪਣੇ ਇੱਕ ਕਿੱਲੇ ਮਗਰ ਵਰਤਦੇ ਹੋ, ਜੇ ਤੁਸੀਂ ਕਿਸਾਨ ਭਰਾਵੋ ਢਾਈ ਗੱਟੇ Urea, ਦੋ ਗੱਟੇ Urea ਹੀ ਵਰਤਦੇ ਹੋ ਤਾਂ ਤੁਸੀਂ ਡੋਜ਼ ਇਦੋਂ ਵੀ ਘੱਟ ਕਰਕੇ ਦੇ ਸਕਦੇ ਹੋ। ਤੁਸੀਂ ਪੰਜ ਸ਼ਿਫਟਾਂ ਵਿੱਚ ਜਾਂ ਛੇ ਸ਼ਿਫਟਾਂ ਵਿੱਚ Urea ਆਪਣੇ ਖੇਤ ਵਿੱਚ ਦਿਓ, ਜਿਹਦੇ ਨਾਲ ਤੁਹਾਡੇ ਖਰਚ ਘੱਟ ਅਤੇ ਆਮਦਨ ਵਿੱਚ ਵਾਧਾ ਹੋਵੇਗਾ। ਕਿਉਂਕਿ ਕਿਸਾਨ ਭਰਾਵੋ, ਕਈ ਵਾਰੀ ਆਪਾਂ ਕਈ ਖੇਤਾਂ ਵਿੱਚ ਦੋ ਗੱਟੇ Urea ਪਾਉਂਦੇ ਆ ਤੇ ਬਹੁਤ ਹੀ ਚੰਗਾ ਰਿਜ਼ਲਟ ਮਿਲਦਾ, ਤੇ ਕਈ ਖੇਤਾਂ ਵਿੱਚ ਆਪਾਂ ਚਾਰ ਗੱਟੇ Urea ਵੀ ਪਾ ਦਿੰਦੇ ਆ ਤੇ ਪਰ ਆਪਾਂ ਨੂੰ ਚੰਗਾ ਰਿਜ਼ਲਟ ਨਹੀਂ ਮਿਲਦਾ। ਉਹ ਪਾਉਣ ਦਾ ਤਰੀਕਾ ਕਈ ਵਾਰੀ ਗਲਤ ਹੋ ਸਕਦਾ। ਕਿਸਾਨ ਭਰਾਵੋ, ਆਪਾਂ ਨੂੰ Urea ਹਮੇਸ਼ਾ ਹੀ ਸ਼ਾਮ ਦੇ ਟਾਈਮ ਦੇਣਾ ਚਾਹੀਦਾ। ਜੇ ਹੋ ਸਕੇ ਤਾਂ ਪਾਣੀ ਸੁਕਾ ਕੇ, ਜਦੋਂ ਤੁਹਾਡੇ ਖੇਤ ਵਿੱਚ ਪੈਰ ਖੁੱਭਦਾ ਹੋਵੇ, ਥੋੜੀ ਜਿਹੀ ਗਿੱਲੀ ਚਿੱਕੜ ਵਰਗੀ ਮਿੱਟੀ ਹੋਵੇ, ਉਦੋਂ ਤੁਸੀਂ Urea ਖੇਤ ਵਿੱਚ ਦਿਓ ਤਾਂ ਕਿ ਤੁਹਾਡੇ ਚੰਗਾ ਰਿਜ਼ਲਟ ਮਿਲ ਸਕੇ ਕਿਸਾਨ ਭਰਾਵੋ। ਕਿਉਂਕਿ ਜਦੋਂ ਆਪਾਂ ਸ਼ਾਮ ਦੇ ਟਾਈਮ Urea ਖੇਤ ਵਿੱਚ ਪਾਉਂਦੇ ਆ ਤਾਂ ਉਹ ਰਾਤ ਨੂੰ ਲੀਚ ਡਾਊਨ ਨਹੀਂ ਹੁੰਦਾ ਧੁੱਪ ਦੇ ਨਾਲ ਤੇ ਤੁਹਾਡੇ ਬੂਟਿਆਂ ਨੂੰ ਪ੍ਰੋਪਰ 24 ਘੰਟੇ Urea ਮਿਲਦਾ ਰਹਿੰਦਾ ਤੇ ਉਹ ਆਪਣੇ ਜਿੰਨੀ Urea ਦੀ ਲੋੜ ਹੁੰਦੀ ਹੈ ਓਨੀ Urea ਜੜ੍ਹਾਂ ਰਾਹੀਂ ਲੈ ਲੈਂਦਾ। ਕਿਉਂਕਿ ਜੋ Urea ਨਾਈਟ੍ਰੋਜਨ ਹੈ, ਇਹ ਧਰਤੀ ਵਿੱਚ ਜੜ੍ਹਾਂ ਰਾਹੀਂ ਬੂਟੇ ਕੋਲੇ ਖੁਦ ਬਾਏ ਖੁਦ ਪਹੁੰਚ ਜਾਂਦਾ ਤੇ ਕਈ ਹੋਰ ਖਾਦਾਂ ਬੂਟੇ ਕੋਲੇ ਨਹੀਂ ਪਹੁੰਚਦੀਆਂ, ਜਿੱਦਾਂ ਫਾਸਫੋਰਸ ਤੇ ਪੋਟਾਸ਼ੀਅਮ, ਇਹ ਜੜ੍ਹਾਂ ਰਾਹੀਂ ਜੇ ਬੂਟੇ ਦੇ ਕੋਲੇ, ਜੜ ਦੇ ਕੋਲੇ ਆ ਤਾਂ ਹੀ ਬੂਟਾ ਅਸਰ ਲੈ ਪਾਉਂਦਾ। ਸੋ ਤੁਸੀਂ ਕਦੇ ਵੀ ਜ਼ਿਆਦਾ Urea ਦੀ ਵਰਤੋਂ ਨਾ ਕਰੋ, ਇੱਕ ਸਹੀ ਢੰਗ ਨਾਲ, ਪ੍ਰੋਪਰ ਸਹੀ ਢੰਗ ਤਰੀਕੇ ਨਾਲ Urea ਖੇਤ, ਤਾਂ ਕਿ ਤੁਸੀਂ ਚੰਗਾ ਰਿਜ਼ਲਟ, ਸ਼ਾਨਦਾਰ ਰਿਜ਼ਲਟ ਲੈ ਸਕੋ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।